ਪਾਰ ਤੇ ਵਿੱਚ ਸਿੱਖਾਂ ਵਾਸਤੇ ਕੋਈ ਕਾਇਦੇ ਕਾਨੂੰਨ ਨਹੀਂ ਹੈਗਾ ਹਰ ਪਾਸੇ ਸਿੱਖਾਂ ਨਾਲ ਜ਼ਿਆਤੀ ਹੋ ਰਹੀ ਹੈ ਬੇਇਨਸਾਫੀ ਹੋ ਰਹੀ ਹੈ ਹੁਣ ਸਿੱਖ ਬੱਚੀ ਜਿਹੜੀ ਆ ਉਹ ਕਿੱਡੇ ਵੱਡੇ ਅਹੁਦੇ ਦੇ ਪੇਪਰ ਦੇਣ ਵਾਸਤੇ ਜਾ ਰਹੀ ਹੈ ਤੇ ਉਹਨੂੰ ਇਹ ਕਹਿ ਦਿੱਤਾ ਜਾਵੇ ਕਿ ਤਲਪਾਨ ਪਾ ਕੇ ਨਹੀਂ ਜਾ ਸਕਦੇ ਤੇ ਖੜਾ ਪਾ ਕੇ ਨਹੀਂ ਜਾ ਸਕਦੇ ਤੇ ਇਹੀ ਸਾਡੇ ਦੇਸ਼ ਤੇ ਸਾਡੀ ਗੁਲਾਮੀ ਦੀ ਨਿਸ਼ਾਨੀ ਆ ਕਿ ਅਸੀਂ ਗੁਲਾਮ ਲੋਕ ਆ ਤੇ 파ਟੋ ਧਾਰ ਚ ਪਏ ਹੋਏ ਆ ਸਾਡੀ ਕੋਈ ਸੁਣਵਾਈ ਨਹੀਂ ਤੇ ਸਾਡੀ ਕੋਈ ਗੱਲ ਸੁਣਨ ਵਾਲਾ ਹੈ ਇੱਕ ਵੀ ਨਹੀਂ ਨਾ ਸਾਡੇ ਵਾਸਤੇ ਕੋ ਕਾਨੂੰਨ ਆ ਸਾਡੇ ਵਾਸਤੇ ਇਹੋ ਕਾਲੇ ਕਾਨੂੰਨ ਨੇ ਕਿ ਇਹਨਾਂ ਨੂੰ ਫਾਂਸੀ ਲਾ ਦਿਓ ਕਿ ਇਹਨਾਂ ਨੂੰ ਜੇਲ੍ਹਾਂ ਚ ਬੰਦ ਕਰ ਦਿਓ ਨਾ ਕੋ ਸੁਣਵਾਈ ਆ ਨਾ ਸਾਡੀ ਕੋਈ ਪਿਆਰ ਕਰਨ ਵਾਲਾ ਕੋ ਦੇਸ਼ ਵਿੱਚ ਹੈ ਹੀ ਐ ਸਾਨੂੰ ਗੁਲਾਮੀ ਦਾ ਸਾਥ ਕਰਵਾਇਆ ਜਾ ਰਿਹਾ ਹੈ ਸਾਡੇ ਕਕਾਰ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਬਖਸ਼ੇ ਨੇ ਐਸੇ ਕਕਾਰਾਂ ਨੂੰ پا ਕੇ ਹੀ ਸਿੱਖਾਂ ਨੇ ਸਿੱਖਾਂ ਦੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿੰਨੀ ਵੱਡੀ ਦੇਣ ਹੈ ਹਿੰਦੁਸਤਾਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪਰਿਵਾਰਿਆ ਕਿੰਨੀ ਵੱਡੀ ਕੁਰਬਾਨੀ ਹੈ ਦੋਸਤਾਂ ਉਹ ਆਪੇ ਸਿੱਖਾਂ ਨੇ ਦੇਸ਼ ਵਾਸਤੇ ਕਿੰਗੀਆਂ ਕੁਰਬਾਨੀਆਂ ਕੀਤੀਆਂ ਨੇ ਅੱਜ ਉਸ ਜਿਸ ਨੂੰ ਅਸੀਂ ਆਜ਼ਾਦ ਹਿੰਦੁਸਤਾਨ ਕਹਿੰਦੇ ਆ ਉਥੇ ਸਿੱਖ ਅਜ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਹੈ ਤੇ ਸਾਡੀਆਂ ਬੱਚੀਆਂ ਸਾਡੇ ਬੱਚੇ ਕਿਰਪਾਨ ਪਾ ਕੇ ਕਿਸ ਤੈਸ ਤੋਂ ਨਹੀਂ ਅਜਾ ਸਕਦੇ ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਵੰਤੀਆਂ ਲਾਈਆਂ ਜਾ ਰਹੀਆਂ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ ਇਹੋ ਹੀ ਸਾਡੇ ਵਾਸਤੇ ਮੰਦ ਭਾਗੀ ਗੱਲ ਹੈ ਪੰਜਾਬ ਸਰਕਾਰ ਕਾਫੀਆਂ ਨਾਲ ਕਿਤੇ ਨਾ ਕਿਤੇ ਐਜੂਕੇਸ਼ਨ ਦੇ ਵੀ ਕੋਈ ਕਿਆ ਕਿ ਵੀ ਸਾਡੇ ਨਾਲ ਯੋਗ ਕਰਕੇ ਨਾ ਤੇ ਕਿਵੇਂ ਦੇਖਦੇ ਆਪਸੀ ਤਕਰਾਰ ਹੁੰਦਾ ਆਪਰੇ ਦੇ ਕੋਈ ਨਹੀਂ ਕੰਗਾਈ ਹੋਵੇ ਜੇ ਰਲ ਮਿਲ ਕੇ ਇਹ ਗੁਰੂ ਸਾਹਿਬ ਦੀ ਕਿਤਾਬ ਦੀ ਜਿਹੜੀ ਅਰਧ ਕਿਤਾਬ ਦੀ 350 ਸਾਲਾਂ ਸ਼ਹੀਦੀ ਤੇ ਉਸ ਗੁਰੂ ਸੇਵ ਬਹਾਦਰ ਸਾਹਿਬ ਦਾ ਇਹ ਸਾਰਾ ਸਿੱਖ ਜਗਤ ਮਨਾ ਰਿਹਾ ਹੈ ਇਹ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਜਿਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨੇ ਨਿਚਾਰ ਲਾ ਕੇ ਜਾਂ ਲੋਕਾਂ ਨੂੰ ਨੱਚਣ ਟੱਪਣ ਲਾ ਕੇ ਮਨਾਉਣੀ ਹੈ ਤੇ ਮੈਂ ਸਮਝਦਾ ਇਹ ਤਾਂ ਵੱਡੀ ਕਰਮਨਾਕ ਗਲਤ ਹੋਰ ਕੋਈ ਨਹੀਂ ਹੋ ਸਕਦੀ ਜੇ ਸਾਈ ਮੈਨੇ ਕਿ ਅਸੀਂ ਮਹਾਨ ਸ਼ਹੀਰ ਭਾਈ ਮਤੀਦਾਸ ਭਾਈ ਸਾਸੀਦਾਸ ਭਾਈ ਚੱਲਾ ਜੀ ਅਤੇ ਧੰਗੁਰੂ ਗੋਬਿੰਦ ਧੰਗੁਰੂ ਟੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਮਨਾਉਣੀ ਆ ਫਿਰ ਖਾਂਵੇਂ ਸਰਦਾ ਪੂਰਵਕ ਹੋ ਕੇ ਤੇ ਸ਼ਰਾਬ ਵੀ ਨਾਲ ਮਿਲ ਕੇ ਮਨਾਉਣੀ ਚਾਹੀਦੀ ਹੈ ਭਾਈ ਅਮਰਪਾਲ ਜੀ ਦੇ ਸਰਦਾਰ ਜੀ ਦੇ ਨੇਰ ਗਾਂ ਲਗਾਈ ਜੀ ਗੇਰੇ ਤੇ ਰੇਸ ਨਾ ਚਾਹ ਵੇਖੋ ਜਿਹਦਾ ਵੀ ਕੋਈ ਪੰਥਕ ਕਾਰਜਾਂ ਵਾਸਤੇ ਅੱਗੇ ਆਊਗਾ ਸਰਕਾਰ ਨੇ ਉਹਨੂੰ ਬਗਰਾਮ ਕਰਨ ਵਾਸਤੇ ਹੱਥ ਕੰਡੇ ਵਰਤਨੇ ਨੇ ਲੱਖਾਂ ਲੋਕਾਂ ਨੂੰ ਵੋਟਾਂ પાਕੇ ਐਮਪੀ ਬਣਾ ਮੈਂਬਰ ਪਾਰਲੀਮੈਂਟ ਬਣਨਾ ਕੋਈ ਛੋੜੀ ਚ ਗੱਲ ਨਹੀਂ ਹੁੰਦੀ ਲੇਕਨ ਕੋਈ ਸੁਣਵਾਈ ਨਹੀਂ ਕੋਈ ਜਦੋਂ 81 ਦਾ ਦੁਖਾਂਤ ਵਾਪਰਿਆ ਸੀ ਪੂਰੇ ਸਾਲ ਬਾਅਦ ਐਨਐਸਐ ਲੱਗਦੀ ਸੀ ਹੱਦ 2 ਸਾਲ 2 ਸਾਲ ਤੋਂ ਬਾਅਦ ਐਨਐਸਐ ਕਿਸੇ ਨਹੀਂ ਲੱਗਦੀ ਲੇ ਕਹੋ 50 ਸਾਲ ਐਨਐਸਏ ਡਿਬਰੂਗੜ੍ਹ ਜੇਲ੍ਹ ਚ ਕਸਾਮ ਦੇ ਭੇਜ ਦਿਓ ਉਥੇ ਇਕੱਲੇ ਨੂੰ ਰੱਖੋ ਫੇਰ ਉੱਤੇ ਜੋ ਮਰਜੀ ਇਲਜ਼ਾਮ ਲਾਇਓ ਸਰਕਾਰਾਂ ਕੀ ਨਹੀਂ ਕਰ ਸਕਦੀਆਂ ਐ ਸਿੱਟਾ ਵੀ ਪੰਜਾਬ ਸਰਕਾਰ ਨੇ ਬੇਰਬਰੀ ਦੀ ਪੰਚਾਇਤ ਕਮੇਟੀ ਨੂੰ ਕਿਵੇਂ ਦੇ ਰਿਹਾ ਵੇਖੋ ਬਿਆਦਬੀ ਦੇ ਮਾਮਲੇ ਤੇ ਜਿਹੜੀ ਆ ਸਰਕਾਰ ਨੂੰ ਉਸ ਤੇ ਹਿੱਟ ਫੈਸਲਾ ਲੈਣਾ ਚਾਹੀਦਾ ਜਿਹੜੀ ਕਮੇਟੀ ਬਣਾਈ ਹੈ ਚੰਗੀ ਗੱਲ ਆ ਪਰ ਉਹਦੇ ਵਿੱਚ ਸ਼ਰੌਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਵੀ ਨਮਾਇੰਦਗੀ ਦੇਣੀ ਚਾਹੀਦੀ ਆ ਜਿਹੜੀਆਂ ਸਤਕਾਰ ਭਰਤੀਆਂ ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ ਨੇ ਉਹਨਾਂ ਵੀ ਪ੍ਰੋਤੈਜ ਲੈ ਕੇ ਤੇ ਸਰਕਾਰ ਨੂੰ ਕੋਈ ਨਿੱਗਰ ਹੋਰ ਫੈਸਲਾ ਲੈਣਾ ਚਾਹੀਦਾ ਵੀ ਕੋਈ ਵਿਅਕਤੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਜਾਂ ਗੁਰਦੁਆਰਿਆਂ ਵਿੱਚ ਵੜ ਕੇ ਕੋਈ ਗਲਤ ਹਰਕਤ ਨਾ ਕਰ ਸਕੇ ਐਸੀ ਸਖਤ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਬੰਦਾ ਵੀ ਕੋਈ ਹਰਕਤ ਕਰਕੇ ਗੁਰੂ ਘਰਾਂ ਦੇ ਜਾਂ ਗੁਰੂ ਸਹਿਬਾਨਾਂ ਦਾ અપਵਾਨ ਜਾਂ ਨਰਾਤਰੀ ਕਰਨ ਦੀ ਕੋਈ ਜ਼ਰੂਰਤ ਨਾ ਕਰ ਸਕੇ